ਗਰੀਬੀ ਹੈ ਨਾ, ਗਰੀਬੀ ਦੇ
ਬੰਦਾ ਕੀ ਕਰੇ, ਗਰੀਬ ਆਦਮੀ ਸਰ।
ਬਸ।
ਕਿਤਨਾ ਪੈਸਾ ਖਰਚ ਕਰ ਸਕਦਾ ਬੰਦਾ, ਮੁਸ਼ਕਿਲ ਹੋ ਜਾਂਦਾ ਹੈ।
ਜੀ, ਮੁਸ਼ਕਿਲ ਹੋ ਜਾਂਦਾ ਹੈ, ਲੇਕਿਨ ਇਹ ਖੁਦਾ ਦੀ ਪਕੜ ਹੈ।
ਹਾਂ, ਬਿਲਕੁਲ।
ਲੇਕਿਨ ਮਸਲਾ ਗੱਲ ਦਾ ਹੈ, ਗਰੀਬੀ ਹੋਈ।
ਸਹੀ ਹੈ। ਅੱਛਾ, ਤੂੰ ਇਧਰ ਆਪਣੀ ਵਿਸਾਖੀ ਨਾਲ ਥੋੜਾ ਜਿਹਾ ਸਾਨੂੰ ਟੁਰ ਕੇ ਵਿਖਾ। ਕਿਆ ਨਾਮ ਤੁਸਾਂ ਨਾ?
ਹਮਾਰਾ ਨਾਮ ਸਾਜਿਦ, ਮੁਹੰਮਦ ਸਾਜਿਦ।
ਸਾਜਿਦ, ਵਾਹ ਜੀ ਵਾਹ। ਸਾਜਿਦ ਸਾਹਿਬ, ਟੁਰੋ ਥੋੜਾ ਜਿਹਾ ਅਗਰ। ਬਸ ਠੀਕ ਹੈ, ਵਾਪਸ ਆ ਜਾ, ਵਾਪਸ ਆ ਜਾ। ਬਹਿ ਜਾ। ਲੱਤ ਵਿਖਾਏਂ ਜ਼ਰਾ।
ਬਸ ਇਤਨੇ।
ਅਗਰ ਚੁੱਪ ਕਰਕੇ ਟੁਰ ਪਏਂਗਾ ਤੇ ਤੈਨੂੰ ਇੱਥੇ ਛੱਡ ਕੇ ਟੁਰ ਜਾਂਗੇ। ਮੇਰੀ ਸਿਰਫ ਤੈਨੂੰ ਮੈਂ ਸਾਰੀ ਗੱਲ ਸਮਝ ਗਿਆ। ਮੈਂ ਤੈਨੂੰ ਤਾਂ ਤੇ ਇਸੇ ਵਾਸਤੇ ਤੈਨੂੰ ਕਿਹਾ ਨਾ।
ਬਹੁਤ ਗਰੀਬ ਆਦਮੀ ਹਾਂ। ਤੇ ਮੇਰੀ ਗਰੀਬੀ ਦਾ ਮਸਲਾ ਦੇਖੋ ਨਾ।
ਬੰਦਾ, ਚਲੋ ਯਾਰ, ਮੇਰੀ ਗੱਲ ਸੁਣ। ਬੰਦਾ ਗਰੀਬ ਹੁੰਦਾ ਹੈ ਨਾ, ਇਹ ਪੇਟ ਪਾਲਣ ਵਾਸਤੇ ਬੜਾ ਕੁਝ ਕਰਨਾ ਪੈਂਦਾ ਹੈ। ਠੀਕ ਹੈ, ਤੂੰ ਆਪਣਾ ਪੇਟ ਪਾਲ ਲੈ, ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ। ਹਾਂ, ਜਦੋਂ ਤੂੰ ਝੂਠ ਬੋਲੇਂਗਾ, ਸਾਡਾ ਇਤਰਾਜ਼ ਸ਼ੁਰੂ ਹੋ ਜਾਏਗਾ ਇੱਥੋਂ ਸਿਰਫ।
ਜਨਾਬ, ਮੇਰਾ ਖੁਦਾ ਜਾਣਦਾ ਹੈ।
ਮੈਂ ਤੈਨੂੰ ਜਿਹੜੀ ਗੱਲ ਦੱਸ
ਜੇ ਸਾਨੂੰ ਪਤਾ ਹੈ, ਹੁਣ ਤੁਹਾਨੂੰ ਕੀ ਖਬਰ ਹੋਇਆ ਇਸ ਗੱਲ ਦਾ?
ਮੈਂ ਤੈਨੂੰ ਤਾਂ ਹੀ ਕਹਿ ਰਿਹਾ ਨਾ।
ਮਸਲਾ ਗੱਲ ਦਾ ਇਹ ਨਾ ਤੇ ਮੈਂ ਬਹੁਤ ਮੁਸਾਫਿਰ ਆਦਮੀ ਹਾਂ।
ਹਾਂ, ਇਸ ਵਾਸਤੇ।
ਤੁਸੀਂ ਕਹੋ ਤਾਂ ਮੈਂ ਇੱਥੇ ਨਹੀਂ ਆਣਾ।
ਨਹੀਂ, ਨਹੀਂ, ਨਹੀਂ।
ਉਹ ਕਹੋ ਤਾਂ
ਮੈਂ ਤੈਨੂੰ ਜਿਹੜੀ ਗੱਲ ਤੈਨੂੰ ਦੱਸ ਰਿਹਾ ਨਾ, ਸਿਰਫ ਉਤਨੀ ਕਰ। ਤੂੰ ਇਸ ਤਰ੍ਹਾਂ ਕਰ ਕਿ ਤੂੰ ਚੁੱਪ ਕਰਕੇ ਹੁਣ ਟੁਰ ਕੇ ਆਪਣੀ ਜਾਨ ਛੁਡਾ ਲੈ। ਉਸ ਤੋਂ ਇਲਾਵਾ ਤੈਨੂੰ ਬਹੁਤ ਮੁਸ਼ਕਿਲ ਹੋ ਜਾਏਗੀ ਤੇਰੇ ਵਾਸਤੇ।
ਜਨਾਬ, ਜਨਾਬ, ਖੁਦਾ ਦੀ ਲਾਠੀ।
ਚੱਲ ਠੀਕ ਹੈ, ਤੇਰੀ ਮਰਜ਼ੀ। ਮੈਂ ਤੈਨੂੰ ਜਿਹੜੀ ਦੱਸ ਦਿੱਤੀ ਨਾ, ਮੈਂ ਤੈਨੂੰ ਦੱਸਿਆ ਨਾ, ਯਾਰ, ਮੇਰੀ ਬਾਤ ਸੁਣ, ਮੈਂ ਤੈਨੂੰ ਜਿਹੜੀ ਗੱਲ ਕੀਤੀ ਪਿਆਰ ਨਾਲ, ਗਲਤ
ਬੇਮਿਸਲ, ਬੇਮਿਸਾਲ ਹੈ। ਦੇਖੋ, ਗਰੀਬੀ ਬਹੁਤ ਮੰਦੀ ਹੈ ਜਨਾਬ।
ਯਾਰ, ਮੈਂ ਤੈਨੂੰ ਕਿਹਾ ਨਾ, ਮੈਂ ਤੈਨੂੰ ਕਿਹਾ ਨਾ।
ਫਿਰ ਸਾਨੂੰ ਫਾਂਸੀ ਲਾ ਦਿਓ ਜਾਂ ਮਾਰ ਦਿਓ ਸਾਨੂੰ।
ਨਹੀਂ, ਮੇਰੀ ਗੱਲ
ਖਤਮ ਕਰ ਦਿਓ, ਕਸ਼ਮੀਰ ਦੀ ਤਰ੍ਹਾਂ ਅਸੀਂ ਫੌਤ ਹੋ ਜਾਈਏ ਨਾ ਮੁਸਲਮਾਨ।
ਨਹੀਂ।
ਲੇਕਿਨ ਉਹ ਸਾਨੂੰ ਗਰੀਬਾਂ ਨੂੰ ਫਾਂਸੀ ਲਾ ਦਿਓ।
ਹੈਲੋ।
ਅੱਲਾਹ ਪਾਕ ਨੇ ਤੁਹਾਨੂੰ ਦਿੱਤਾ ਹੈ। ਜਨਾਬ, ਮੈਂ ਹੁਣ ਖੁਦਾ ਤੇ ਜਾਣਦਾ ਹੈ, ਤੁਹਾਨੂੰ ਕੀ ਪਤਾ ਇਸ ਗੱਲ ਦਾ? ਹੁਣ ਖੁਦਾ ਤੇ ਜਾਣਦਾ ਹੈ, ਮੇਰੇ ਤੇ ਰਹਿਮ ਕਰੋ ਤੁਸਾਂ। ਮੈਂ ਪਰਦੇਸੀ ਆਦਮੀ ਹਾਂ, ਕਸਮ ਹੈ ਰੱਬ ਦੀ, ਮੇਰਾ ਮਾਂ ਪਿਓ ਤੜਪ ਤੜਪ ਕੇ ਮਰ ਜਾ। ਓ ਸਰਕਾਰ, ਹੁਣ
ਚੱਲ ਚੁੱਪ ਕਰ ਯਾਰ, ਖੜਾ ਹੋ ਜਾ ਹੁਣ।
ਕੱਖ ਨਹੀਂ ਕਹਿੰਦਾ ਫੇਰ।
ਛੋੜ ਦੇ, ਖੜਾ ਹੋ ਜਾ। ਤੈਨੂੰ ਕਿਹਾ ਖੜਾ, ਸਿੱਧਾ ਸਹੀ ਖੜਾ ਹੋ ਜਾ। ਛੋੜ ਦੇ।
ਲਓ ਸਰਕਾਰ।
ਨਾ, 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 ਇਸ ਤਰ੍ਹਾਂ ਨਹੀਂ। ਓਏ, ਇਹ ਨਹੀਂ।
ਲਓ ਸਰਕਾਰ, ਹੁਣ ਤਾਂ ਮਾਫੀ ਕਰੋ।
ਨਾ, ਨਹੀਂ,
ਖੁਦਾ ਦਾ ਨਾਮ ਮੰਨੋ, ਅੱਲਾ ਦਾ ਨਾਮ ਮੰਨੋ। ਓ ਸਰਕਾਰ।
ਟੁਰਨਾ ਤੂੰ। ਹਾਂ, ਹਾਂ, ਨਾ। ਇਹ ਬਿਲਕੁਲ ਠੀਕ ਹੈ ਜੀ।
ਓ ਖੁਦਾ ਦੀ ਕਸਮ, ਮੈਂ ਬਹੁਤ ਮੈਂ
ਅਲਾ ਓਏ, ਤੂੰ ਉਠਾ ਲਈ ਸੀ।
ਪੈਰ ਸਿੱਧਾ ਕਰ।
ਸਿੱਧਾ ਕਰ।
ਪੈਰ ਸਿੱਧਾ ਕਰ।
ਲਓ ਸਰਕਾਰ।
ਵਜ਼ਨ ਪਾ ਪੈਰ ਤੇ, ਲੱਤ ਤੇ ਵਜ਼ਨ ਪਾ।
ਓ ਸਰਕਾਰ, ਖੁਦਾ ਦਾ ਨਾਮ ਮੰਨੋ, ਵਾਸਤੇ ਰੱਬ ਦਾ।
ਮੈਂ ਤੇਰੇ
ਓ ਸੋਨੇ ਦੀ ਸੋਨੇ ਦੀ ਲਾਠੀ ਪਈ।
ਦੂਆ ਪੈਰ ਕਰ। ਚੱਲ, ਦੂਆ ਪੈਰ ਕਰ। ਨਹੀਂ, ਨਹੀਂ, ਠੀਕ ਹੈ।
ਨਹੀਂ, ਨਹੀਂ ਯਾਰ, ਇਸ ਤਰ੍ਹਾਂ ਨਹੀਂ।
ਇਸ ਤੋਂ ਆਸਰਾ ਹੋਰ ਕੋਈ ਨਹੀਂ।
ਚੱਲ ਤੂੰ ਗੱਡੀ, ਇਹਨੂੰ ਗੱਡੀ ਚ ਪਾ ਦੇ, ਗੱਡੀ ਚ ਪਾ ਦੇ।
ਉੱਠ ਕੇ
ਟੁਰ ਪੈ, ਟੁਰ ਨਾ, ਹੱਥ ਪਿੱਛੇ ਕਰ, ਟੁਰ। ਸਹੀ ਟੁਰ, ਸਹੀ ਟੁਰ, ਸਹੀ ਸਹੀ ਟੁਰ। ਹੁਣ ਮਾਰਸਾਂ ਨਹੀਂ ਬਹੁਤ ਜ਼ਿਆਦਾ। ਹੁਣ ਸਹੀ ਟੁਰ ਪੈ।
ਇਹ ਕੋਲ ਜੇ ਖੜਨਾ ਇੰਨਾ।
ਸਹੀ।
ਥੱਪੜ ਮਰਵਾਣੇ।
ਸਹੀ, ਇਹ ਵੀ ਸਹੀ ਨਹੀਂ ਟੁਰਿਆ।
ਨਾ, ਨਾ, ਗਲਤ ਕਰ।
ਇਹ ਨਹੀਂ ਸਹੀ ਟੁਰਿਆ ਤੂੰ। ਹੁਣ ਸਾਰੀ ਗੱਲ ਸੁਣ ਗਿਆ, ਉੱਤੇ ਚੜ੍ਹ, ਉਹਦੇ ਉੱਤੇ ਚੜ੍ਹ, ਸਿੱਧਾ ਟੁਰ ਪੈ ਯਾਰ। ਹੁਣ ਸਹੀ ਟੁਰ ਪੈ, ਹੁਣ ਕੁਝ ਨਹੀਂ ਹੁੰਦਾ।
ਕੋਈ ਨਹੀਂ।
ਟੁਰ ਪੈ, ਟੁਰ ਪੈ, ਟੁਰ ਪੈ, ਟੁਰ ਪੈ, ਸ਼ਾਬਾਸ਼, ਸ਼ਾਬਾਸ਼, ਟੁਰ ਪੈ।
ਇਹ ਤਾਂ ਮਾੜੇ ਤਗੜਾ।
ਟੁਰ, ਟੁਰ, ਟੁਰ। ਟੁਰ, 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 ਸ਼ਾਬਾਸ਼, ਟੁਰ, ਟੁਰ। ਕੁਝ ਨਹੀਂ ਹੁੰਦਾ, ਦੇਖ ਟੁਰਿਆ ਹੁਣ ਕੁਝ ਹੋਇਆ? ਸਹੀ ਥੋੜਾ ਤੇਜ਼ ਓਏ।
ਤੂੰ ਕੋਈ ਨਹੀਂ ਖੜਨ ਲੱਗਾ।
ਹਾਂ, ਇਹ ਗੱਲ ਨਾ ਰਾਜੀ ਤੁਹਾਡੇ ਨਾਲ ਵਾਅਦਾ।
ਉਹ ਉਥੋਂ ਟੁਰ ਕੇ ਸੜਕੋਂ ਸੜ ਕੇ ਇੱਧਰ ਆ ਜਾ, ਖਾਲੀ ਨਾ ਫਿਲਮ।
ਔਰ ਸਹੀ।
ਓ ਇਹਨਾਂ ਨੇ ਪਾਗਲ ਨੇ ਪੁੱਤਰ।
ਸਹੀ। ਨਹੀਂ ਤੇ ਮਾਰਸਾਂ। ਸਹੀ, ਉਸ ਬਹਾਨਾ ਨਹੀਂ ਕਰਨਾ। ਓ ਯਾਰ, ਜਿਹੜੀ ਤੈਨੂੰ ਕਿਹਾ ਨਾ।
ਨਹੀਂ ਕਰਨਾ ਡਰਾਮਾ।
ਆ ਜਾ।
ਇਹ ਤੁਸੀਂ ਖਲੋ ਜੀ।
ਸਹੀ। ਠੀਕ ਹੈ, ਇਹ ਨਹੀਂ ਗੱਲ। ਦੇਖ, ਲੰਗੜਾ ਨਾ ਚੱਲ ਫਿਰ, ਸਿੱਧਾ ਟੁਰ। ਸਹੀ ਪੈਰ ਚ ਪਾ, ਸਪੀਡ ਮਾਰ, ਜਲਦੀ ਕਰ। ਬਸਾਖੀਆਂ ਕਿਸੇ ਨੇ ਦੇਖ ਨਹੀਂ, ਬਸਾਖੀਆਂ ਹੱਥੇ ਪਕੜਾਏ। ਜਲਦੀ ਕਰ।
ਓ ਮੇਰਾ ਅੱਲਾ, ਗਰੀਬੀ।
ਓ ਯਾਰ, ਗਰੀਬੀ ਤੈਨੂੰ ਨਾਲ ਛੱਡ ਕੇ ਜਾ ਰਹੇ ਆਂ, ਇਸੇ ਵਾਸਤੇ ਜਾ ਰਹੇ ਆਂ ਨਾ।
ਅੱਛਾ ਜੀ, ਮੈਂ
ਇਹ ਫੜ, ਇਹ ਮੋਢੇ ਤੇ ਰੱਖ, ਮੋਢੇ ਤੇ ਰੱਖ। ਸਹੀ ਟੁਰ ਹੁਣ, ਹੁਣ ਪੈਰ ਸਹੀ ਪਾ, ਸਹੀ ਪੈਰ ਪਾ। ਪਿੱਛੇ ਜਾ। ਚੱਲ ਇੱਧਰ ਦੌੜ ਵਾਪਸ, ਦੌੜੀਂ ਹੁਣ। ਮੈਂ ਪਿੱਛੋਂ ਮਾਰਨੀ, ਮੈਨੂੰ ਇਹ ਤਾਂ ਪਤਾ ਲੱਗ ਗਿਆ ਤੂੰ ਦੋ ਨੰਬਰ ਹੈ, ਮੈਂ ਮਾਰੂੰਗਾ ਹੁਣ, ਠੀਕ ਹੈ? ਦੌੜ ਲੈ, ਦੌੜ, ਦੌੜ, ਦੌੜ।
ਚਲੋ ਜੀ, ਇੱਕ ਵਾਰ ਹੋਰ ਉਧਰ ਜਾ, ਉਹ ਉੱਥੋਂ ਜਾ ਤੇ ਤੁਸੀਂ ਇੱਧਰ ਚੱਲਣਾ, ਉਹ ਜਾਓ।
ਜੀ। ਗਰੀਬੀ ਅੱਲਾ ਕਿਸੇ ਨੂੰ ਨਾ ਦੇ।
ਚੱਲ ਜਾ, ਸ਼ਾਬਾਸ਼, ਰਾਜੇ ਨੇ ਗੱਲ ਸੁਣ, ਜਾ, ਜਾ। ਪਰ ਹੁਣ ਦੌੜ ਕੇ ਜਾਈਂ, ਹੁਣ ਨਾ ਦੌੜੇ, ਸੋਟੀ ਮੈਂ ਭੰਨਣ ਲੱਗਾ। ਪਸ਼ਾਵਰ ਤੋਂ ਕਰਾਚੀ ਤੱਕ ਬਸਣੇ ਆਲੇ ਸ਼ਹਿਰ ਤੇ ਆਬਾਦੀਆਂ ਅਗਰ ਗਦਾਗਰਾਂ ਨੀ